Are you searching for business accounting management software? Here is an explainer video. Please take a look.
A business web and software development company.
ਵਪਾਰ ਚਲਾਉਣਾ ਕਈ ਵਾਰ ਇੰਜ ਲੱਗਦਾ ਹੈ ਜਿਵੇਂ ਇੱਕੋ ਵੇਲੇ ਕਈ ਗੇਂਦਾਂ ਹਵਾ ਵਿੱਚ ਉਛਾਲ ਰਹੇ ਹੋਵੋ। ਪਰ ਸੋਚੋ, ਜੇ ਕੋਈ ਅਜਿਹਾ ਤਰੀਕਾ ਮਿਲ ਜਾਵੇ ਜਿਸ ਨਾਲ ਹਰ ਚੀਜ਼ ਤੇ ਕਾਬੂ ਪਾਇਆ ਜਾ ਸਕੇ, ਉਹ ਵੀ ਬੜੀ ਆਸਾਨੀ ਨਾਲ। ਆਓ ਦੇਖਦੇ ਹਾਂ ਕਿ ਇੱਕ ਸਮਾਰਟ ਸੋਲੂਸ਼ਨ ਕਿਵੇਂ ਪੂਰੀ ਗੇਮ ਬਦਲ ਸਕਦਾ ਹੈ। ਜਿਹੜੇ ਲੋਕ ਬਿਜ਼ਨਸ ਚਲਾਉਂਦੇ ਨੇ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹੋਣਗੇ। ਕਦੇ ਇਨਵੈਂਟਰੀ, ਕਦੇ ਬਿਲਿੰਗ, ਫਿਰ ਟੈਕਸ ਤੇ ਪ੍ਰੋਡਕਸ਼ਨ। ਲੱਗਦਾ ਹੈ ਜਿਵੇਂ ਇਹ ਲਿਸਟ ਕਦੇ ਮੁੱਕਣੀ ਹੀ ਨਹੀਂ। ਆਹ ਦੇਖੋ, ਇਹ ਇੱਕ ਜਾਣੀ ਪਛਾਣੀ ਕਹਾਣੀ ਹੈ। ਡਾਟਾ ਕਿਤੇ ਹੋਰ ਪਿਆ, ਹਿਸਾਬ ਕਿਤਾਬ ਕਿਤੇ ਹੋਰ, ਹੱਥ ਨਾਲ ਕੰਮ ਕਰਨ 'ਚ ਗਲਤੀਆਂ ਦਾ ਡਰ ਵੱਖਰਾ ਤੇ ਉੱਤੋਂ ਬਦਲਦੇ ਟੈਕਸ ਕਾਨੂੰਨਾਂ ਦੀ ਸਿਰਦਰਦੀ। ਇਹ ਸਿਰਫ ਛੋਟੀਆਂ-ਮੋਟੀਆਂ ਦਿੱਕਤਾਂ ਨਹੀਂ, ਬਲਕਿ ਬਿਜ਼ਨਸ ਦੀ ਗਰੋਥ ਦੇ ਰਾਹ ਵਿੱਚ ਵੱਡੇ ਰੋੜੇ ਨੇ। ਪਰ ਕੀ ਹੋਵੇ ਜੇ ਇਸ ਸਾਰੀ ਭੱਜ ਦੌੜ ਤੇ ਹਫੜਾ ਦਫੜੀ ਨੂੰ ਇੱਕ ਥਾਂ ਤੇ ਕੰਟਰੋਲ ਕਰਨ ਦਾ ਕੋਈ ਤਰੀਕਾ ਮਿਲ ਜਾਵੇ? ਬਿਲਕੁਲ, ਇੱਥੇ ਹੀ ਐਂਟਰੀ ਹੁੰਦੀ ਹੈ K M S BUSY ਦੀ।
ਮਿਲੋ K M S BUSY ਨਾਲ। ਇਹ ਸਿਰਫ ਕੋਈ ਅਕਾਊਂਟਿੰਗ ਸੌਫਟਵੇਅਰ ਨਹੀਂ, ਇਹ ਕੰਪਲੀਟ ਬਿਜ਼ਨਸ ਮੈਨੇਜਮੈਂਟ ਸਿਸਟਮ ਹੈ। ਮਤਲਬ ਤੁਹਾਡੇ ਸਾਰੇ ਕੰਮਾਂ ਨੂੰ ਇੱਕੋ ਥਾਂ ਤੇ ਲਿਆ ਕੇ ਬਿਲਕੁਲ ਸੌਖਾ ਬਣਾ ਦਿੰਦਾ ਹੈ।
ਇਸ ਦਾ ਮਕਸਦ ਬਿਲਕੁਲ ਸਾਫ਼ ਹੈ। ਹੁਣ ਹਫੜਾ ਦਫੜੀ ਮੈਨੇਜ ਕਰਨਾ ਛੱਡੋ ਤੇ ਇੱਕ ਸਮਾਰਟ ਤਰੀਕੇ ਨਾਲ ਬਿਜ਼ਨਸ ਚਲਾਓ। ਇਹ ਗੱਲ ਸਿਰਫ ਹਿਸਾਬ ਕਿਤਾਬ ਦੀ ਨਹੀਂ, ਇਹ ਤਾਂ ਬਿਜ਼ਨਸ ਕਰਨ ਦਾ ਪੂਰਾ ਤਰੀਕਾ ਹੀ ਬਦਲਣ ਦੀ ਹੈ। ਚਲੋ ਫਿਰ ਥੋੜਾ ਡੂੰਘਾਈ ਵਿੱਚ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਇਹ ਸੌਫਟਵੇਅਰ ਅਸਲ ਵਿੱਚ ਬਿਜ਼ਨਸ ਤੇ ਕੰਟਰੋਲ ਪਾਉਣ ਵਿੱਚ ਮਦਦ ਕਿਵੇਂ ਕਰਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਨਵੈਂਟਰੀ ਕੰਟਰੋਲ ਦੀ। ਕੱਚੇ ਮਾਲ ਤੋਂ ਲੈ ਕੇ ਤਿਆਰ ਮਾਲ ਤੱਕ ਹਰ ਇੱਕ ਚੀਜ਼ ਤੇ ਪੂਰੀ ਨਜ਼ਰ। ਇਸ ਦਾ ਮਤਲਬ ਇਹ ਹੋਇਆ ਕਿ ਕਦੇ ਵੀ ਸਟਾਕ ਖਤਮ ਹੋ ਗਿਆ ਕਹਿਣ ਦੀ ਨੌਬਤ ਨਹੀਂ ਆਵੇਗੀ ਤੇ ਗਾਹਕਾਂ ਦੀ ਹਰ ਮੰਗ ਪੂਰੀ ਕਰਨ ਲਈ ਹਮੇਸ਼ਾ ਤਿਆਰ ਬਰ ਤਿਆਰ ਰਹੋਗੇ। ਜੇ ਗੱਲ ਮੈਨੂਫੈਕਚਰਿੰਗ ਦੀ ਕਰੀਏ ਤਾਂ ਇੱਕ ਗੇਮ ਚੇਂਜਰ ਹੈ। ਬਿੱਲ ਆਫ ਮਟੀਰੀਅਲ, ਯਾਨੀ ਇੱਕ ਚੀਜ਼ ਬਣਾਉਣ ਲਈ ਕੀ ਕੀ ਚਾਹੀਦਾ ਹੈ, ਉਸ ਦੀ ਪੂਰੀ ਲਿਸਟ। ਉੱਥੋਂ ਤੋਂ ਲੈ ਕੇ ਫਾਈਨਲ ਪ੍ਰੋਡਕਟ ਬਣਨ ਤੱਕ ਪੂਰੇ ਪ੍ਰੋਸੈਸ ਨੂੰ ਕੰਟਰੋਲ ਕਰ ਸਕਦੇ ਹੋ। ਇੱਥੋਂ ਤੱਕ ਕਿ ਬਾਹਰੋਂ ਕਰਵਾਏ ਜਾਂਦੇ ਜੌਬ ਵਰਕ ਦਾ ਵੀ ਪੂਰਾ ਹਿਸਾਬ ਕਿਤਾਬ ਰੱਖਿਆ ਜਾ ਸਕਦਾ ਹੈ। ਇੱਕ ਹੋਰ ਬਹੁਤ ਵਧੀਆ ਫੀਚਰ ਹੈ ਕੀਮਤਾਂ ਤੈਅ ਕਰਨ ਵਿੱਚ ਮਿਲਣ ਵਾਲੀ ਆਜ਼ਾਦੀ। ਹਰ ਗਾਹਕ ਲਈ, ਹਰ ਗਰੁੱਪ ਲਈ ਜਾਂ ਹਰ ਆਈਟਮ ਲਈ ਵੱਖ-ਵੱਖ ਰੇਟ ਤੇ ਡਿਸਕਾਊਂਟ ਸੈੱਟ ਕੀਤੇ ਜਾ ਸਕਦੇ ਨੇ। ਇਸ ਨਾਲ ਕੀ ਹੁੰਦਾ? ਪੱਕੇ ਗਾਹਕ ਖੁਸ਼ ਰਹਿੰਦੇ ਨੇ ਤੇ ਸੇਲ ਵੀ ਵੱਧਦੀ ਹੈ। ਚਲੋ ਹੁਣ ਉਸ ਮੁੱਦੇ ਤੇ ਆਉਨੇ ਆ ਜਿਹੜਾ ਅਕਸਰ ਕਾਰੋਬਾਰੀਆਂ ਲਈ ਸਿਰਦਰਦੀ ਬਣਿਆ ਰਹਿੰਦਾ ਹੈ, ਟੈਕਸ ਤੇ ਸਰਕਾਰੀ ਨਿਯਮਾਂ ਦੀ ਪਾਲਣਾ। ਤਾਂ K M S BUSY ਇਸ ਔਖੇ ਕੰਮ ਨੂੰ ਬਿਲਕੁਲ ਤਿੰਨ ਸੌਖੇ ਸਟੈਪਸ ਵਿੱਚ ਬਦਲ ਦਿੰਦਾ ਹੈ। ਪਹਿਲਾ, ਫਟਾਫਟ ਸਹੀ G S T bill ਬਣਾਓ। ਦੂਜਾ, ਸੌਫਟਵੇਅਰ ਦੇ ਅੰਦਰੋਂ ਹੀ ਈ-ਇਨਵੌਇਸ ਤੇ ਈ-ਵੇ ਬਿੱਲ ਤਿਆਰ ਕਰੋ। ਤੇ ਤੀਜਾ, ਬਸ ਇੱਕ ਕਲਿੱਕ ਕਰੋ ਤੇ ਫਾਈਲ ਕਰਨ ਲਈ ਸਾਰੀਆਂ ਰਿਪੋਰਟਾਂ ਹਾਜ਼ਰ।
ਤੇ ਇਹ ਸਿਰਫ ਭਾਰਤ ਤੱਕ ਹੀ ਸੀਮਿਤ ਨਹੀਂ ਹੈ। ਇਹ ਦੱਖਣੀ ਏਸ਼ੀਆ ਦੇ ਕਈ ਦੇਸ਼ਾਂ ਦੇ ਵੱਖੋ ਵੱਖਰੇ ਟੈਕਸ ਸਿਸਟਮ, ਜਿਵੇਂ ਕਿ G S T, V A T ਤੇ ਹੋਰ ਕਈਆਂ ਦੇ ਹਿਸਾਬ ਨਾਲ ਕੰਮ ਕਰਦਾ ਹੈ। ਮਤਲਬ ਜੇਕਰ ਬਿਜ਼ਨਸ ਨੂੰ ਕਿਸੇ ਦੂਜੇ ਦੇਸ਼ ਵਿੱਚ ਵਧਾਉਣ ਦਾ ਪਲਾਨ ਹੈ, ਤਾਂ ਇਹ ਸੌਫਟਵੇਅਰ ਪਹਿਲਾਂ ਤੋਂ ਹੀ ਤਿਆਰ ਹੈ। ਤਾਂ ਫਿਰ ਸਵਾਲ ਉੱਠਦਾ ਹੈ ਕਿ ਇਹ ਸੌਫਟਵੇਅਰ ਕਿਹੜੇ-ਕਿਹੜੇ ਬਿਜ਼ਨਸ ਲਈ ਸਹੀ ਹੈ? ਜਵਾਬ ਹੈ, ਲਗਭਗ ਹਰ ਕਿਸਮ ਦੇ ਬਿਜ਼ਨਸ ਲਈ। ਜਿਵੇਂ ਕਿ ਮੈਨੂਫੈਕਚਰਰਸ ਲਈ ਇਹ ਇੱਕ ਕੰਪਲੀਟ ਸੋਲੂਸ਼ਨ ਹੈ, ਭਾਵੇਂ ਉਹ ਕਾਟਨ ਮਿੱਲਾਂ ਹੋਣ ਜਾਂ ਕੋਈ ਵੀ ਹੋਰ ਪ੍ਰੋਡਕਸ਼ਨ ਯੂਨਿਟ ਜਿੱਥੇ ਹਰ ਸਟੈਪ ਤੇ ਨਜ਼ਰ ਰੱਖਣੀ ਜ਼ਰੂਰੀ ਹੁੰਦੀ ਹੈ। ਇਹ ਪ੍ਰੋਡਕਸ਼ਨ ਨੂੰ ਬਹੁਤ ਸੁਚਾਰੂ ਬਣਾਉਂਦਾ ਹੈ। ਇਸੇ ਤਰ੍ਹਾਂ ਡਿਸਟ੍ਰੀਬਿਊਟਰਾਂ ਤੇ ਹੋਲਸੇਲਰਾਂ ਲਈ, ਖਾਸ ਕਰਕੇ ਜਿਹੜੇ F M C G ਯਾਨੀ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਜਾਂ ਫਿਰ ਖੇਤੀਬਾੜੀ ਦੇ ਸਮਾਨ ਦਾ ਕੰਮ ਕਰਦੇ ਨੇ, ਉਹਨਾਂ ਲਈ ਇਸ ਦਾ ਇਨਵੈਂਟਰੀ ਤੇ ਪ੍ਰਾਈਸਿੰਗ ਮੈਨੇਜਮੈਂਟ ਸਿਸਟਮ ਬਹੁਤ ਕੰਮ ਦਾ ਹੈ। ਤੇ ਰਿਟੇਲਰਾਂ ਨੂੰ ਤਾਂ ਭੁੱਲ ਹੀ ਨਹੀਂ ਸਕਦੇ। ਇੱਕ ਛੋਟੀ ਜੀ ਹਾਰਡਵੇਅਰ ਦੀ ਦੁਕਾਨ ਤੋਂ ਲੈ ਕੇ ਵੱਡੇ ਵੱਡੇ ਸ਼ਾਪਿੰਗ ਮਾਲ ਤੱਕ, ਇਹ ਹਰ ਪੱਧਰ ਦੇ ਬਿਜ਼ਨਸ ਦੀਆਂ ਲੋੜਾਂ ਨੂੰ ਪੂਰਾ ਕਰਦਾ ਹੈ। ਤਾਂ ਆਖਰੀ ਤੇ ਸਭ ਤੋਂ ਜ਼ਰੂਰੀ ਗੱਲ, ਇਸ ਸਭ ਦਾ ਅਸਲ ਫਾਇਦਾ ਕੀ ਹੈ? ਦੇਖੋ, ਗੱਲ ਸਿਰਫ ਫੀਚਰਾਂ ਦੀ ਨਹੀਂ ਹੈ, ਗੱਲ ਹੈ ਬਿਜ਼ਨਸ ਨੂੰ ਅੱਗੇ ਵਧਾਉਣ ਵਿੱਚ ਮਿਲਣ ਵਾਲੀ ਮਦਦ ਦੀ। ਤਾਂ ਅਸਲ ਫਾਇਦਾ ਕੀ ਮਿਲਦਾ ਹੈ? ਸਮਾਂ ਬਚਦਾ ਹੈ, ਗਲਤੀਆਂ ਦਾ ਖਤਰਾ ਘਟਦਾ ਹੈ, ਕੰਮ ਤੇਜ਼ੀ ਨਾਲ ਹੁੰਦਾ ਹੈ ਤੇ ਹਰ ਫੈਸਲਾ ਲੈਣ ਲਈ ਸਹੀ ਡਾਟਾ ਹੱਥ ਵਿੱਚ ਹੁੰਦਾ ਹੈ। ਇਸ ਦਾ ਸਿੱਧਾ ਮਤਲਬ ਇਹ ਹੈ ਕਿ ਰੋਜ਼ਾਨਾ ਦੇ ਛੋਟੇ-ਮੋਟੇ ਕੰਮਾਂ ਵਿੱਚ ਉਲਝਣ ਦੀ ਬਜਾਏ ਬਿਜ਼ਨਸ ਨੂੰ ਅੱਗੇ ਕਿਵੇਂ ਵਧਾਉਣਾ ਹੈ, ਉਸ ਤੇ ਧਿਆਨ ਦਿੱਤਾ ਜਾ ਸਕਦਾ ਹੈ। ਇਸ ਲਈ K M S BUSY ਨੂੰ ਸਿਰਫ ਇੱਕ ਟੂਲ ਨਾ ਸਮਝੋ, ਇਹ ਤਾਂ ਬਿਜ਼ਨਸ ਦੀ ਤਰੱਕੀ ਦੇ ਸਫ਼ਰ ਵਿੱਚ ਇੱਕ ਸੱਚਾ ਸਾਥੀ ਹੈ। ਤਾਂ ਫਿਰ ਕੀ ਇਸ ਹਫੜਾ ਦਫੜੀ ਨੂੰ ਪਿੱਛੇ ਛੱਡ ਕੇ ਇੱਕ ਸਮਾਰਟ ਤਰੀਕੇ ਨਾਲ ਬਿਜ਼ਨਸ ਚਲਾਉਣ ਦੀ ਤਿਆਰੀ ਹੈ? ਜੇ ਜਵਾਬ ਹਾਂ ਹੈ, ਤਾਂ ਇੱਕ ਮੁਫਤ ਡੈਮੋ ਲਈ ਬੇਨਤੀ ਕਰੋ ਤੇ ਖੁਦ ਦੇਖੋ ਕਿ K M S BUSY business ਵਿੱਚ ਕਿੰਨਾ
For your business?
Visit our website w w w
w dot kittysms dot com and
Please follow, like, share, and subscribe.